ਕੱਲ ਸ਼ਾਮ ਦੀ ਬਠਿੰਡਾ ਦੀ ਰੈਲੀ ਵਿੱਚੋਂ ਇੱਕ ਖਬਰ ਆਈ ਹੈ ਕਿ ਕਾਂਗਰਸ ਹੈ ਜਿਹੜੀ ਉਹ ਇਸ ਵਾਰ ਦੀਆਂ ਜਿਹੜੀਆਂ ਚੋਣਾਂ ਹੋਣਗੀਆਂ ਉਹ ਆਪਣੇ ਸੀਐਮ ਚਿਹਰੇ ਤੋਂ ਬਿਨਾਂ ਹੀ ਚੋਣਾਂ ਲੜਨਗੀਆਂ। ਇਸ ਬਾਰੇ ਕੀ ਜਾਣਕਾਰੀ ਹੈ? ਸਾਡੇ ਨਾਲ ਸੀਨੀਅਰ ਪੱਤਰਕਾਰ Khushal Lali ਜੀ ਜੁੜ ਚੁੱਕੇ ਨੇ। ਸਰ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਸਵਾਗਤ ਹੈ।
ਸ਼ੁਕਰੀਆ ਗੁਰਜੀਤ।
ਸਰ, ਇਹ ਕੀ ਜਾਣਕਾਰੀ ਆ ਰਹੀ ਹੈ ਹੁਣ ਤੱਕ? ਜਿਹੜੀ ਕੱਲ ਬਠਿੰਡਾ ਰੈਲੀ ਸੀ ਉਸ ਵਿੱਚੋਂ ਇਹ ਖਬਰ ਨਿਕਲ ਕੇ ਆਈ ਹੈ ਕਿ ਸੀਐਮ ਚਿਹਰੇ ਤੋਂ ਬਿਨਾਂ ਹੀ ਕਾਂਗਰਸ ਇਸ ਵਾਰ ਚੋਣਾਂ ਲੜੇਗੀ। ਇਹ ਕੀ ਜਾਣਕਾਰੀ ਹੈ, ਪਹਿਲਾਂ ਇਸ ਬਾਰੇ ਦੱਸ ਦਿਓ।
ਇਹ ਬਿਲਕੁਲ ਗੁਰਜੀਤ, ਆਪਾਂ ਪਹਿਲਾਂ ਵੀ ਇਹ ਡਿਸਕਸ ਕਰਦੇ ਰਹੇ ਹਾਂ ਕਈ ਵਾਰ ਕਿ ਕਾਂਗਰਸ ਜਿਹੜੀ ਹੈ ਉਹ ਇੱਕ ਰਣਨੀਤੀ ਦੇ ਨਾਲ, ਨਵੀਂ ਰਣਨੀਤੀ ਦੇ ਨਾਲ ਪੰਜਾਬ ਦੇ ਵਿੱਚ 2027 ਦੀਆਂ ਜਿਹੜੀਆਂ ਚੋਣਾਂ ਹੈ ਉਹਨਾਂ ਨੂੰ ਲੜਨ ਜਾ ਰਹੀ ਹੈ ਤੇ ਦਿੱਲੀ ਦੀ ਹਾਈ ਕਮਾਂਡ ਦੇ ਵਿੱਚ ਉੱਥੇ ਇੱਕ ਮੰਥਨ ਹੋ ਰਿਹਾ ਹੈ। ਤੇ ਅਸੀਂ ਵਾਰ-ਵਾਰ ਇਹ ਗੱਲ ਪਹਿਲਾਂ ਵੀ ਕਹਿ ਚੁੱਕੇ ਹਾਂ ਕਿ ਭਾਵੇਂ ਕਿ ਪ੍ਰਧਾਨ ਔਰ ਐਲਓਪੀ ਬਦਲਣ ਦੀ ਗੱਲ ਹੋ ਰਹੀ ਹੈ, ਪਰ ਇਸ ਦੇ ਨਾਲ ਨਾਲ ਇਹ ਗੱਲ ਜ਼ਰੂਰ ਸੀ ਕਿ ਕਿਸੇ ਨੂੰ ਵੀ CM Face ਨਹੀਂ ਐਲਾਨਿਆ ਜਾ ਰਿਹਾ। ਸੋ ਉਸ ਗੱਲ ਦੇ ਉੱਤੇ ਭੂਪੇਸ਼ ਬਘੇਲ, ਜਿਹੜੇ ਪੰਜਾਬ ਕਾਂਗਰਸ ਮਾਮਲਿਆਂ ਦੇ ਇੰਚਾਰਜ ਨੇ ਔਰ ਪਾਰਟੀ ਦੇ ਜਨਰਲ ਸੈਕਟਰੀ ਨੇ ਤੇ ਛੱਤੀਸਗੜ੍ਹ ਦੇ ਸਾਬਕਾ ਮੁੱਖ ਮੰਤਰੀ ਵੀ ਰਹਿ ਚੁੱਕੇ ਨੇ ਇਹ, ਸੋ ਇਹਨਾਂ ਨੇ ਜਿਹੜਾ ਬਠਿੰਡਾ ਰੈਲੀ ਦੇ ਵਿੱਚ ਇਹ ਐਲਾਨ ਕੀਤਾ ਹੈ, ਕਿਉਂਕਿ ਆਪਾਂ ਜਾਣਦੇ ਹਾਂ ਕਿ ਕਾਂਗਰਸ ਜਿਹੜੀ ਹੈ ਉਹ ਪਿਛਲੇ ਕਈ ਦਿਨਾਂ ਤੋਂ ਮਨਰੇਗਾ ਦੇ ਖਿਲਾਫ, ਮਨਰੇਗਾ ਨੂੰ ਜੀ ਰਾਮ ਜੀ ਕਾਨੂੰਨ ਬਣਾਏ ਜਾਣ ਦੇ ਖਿਲਾਫ ਰੈਲੀਆਂ ਕਰ ਰਹੀ ਹੈ। ਸੋ ਇਹ ਰੈਲੀਆਂ ਭਾਵੇਂ ਮਨਰੇਗਾ ਦੀਆਂ ਹੋਰ ਦੇ ਨਾਂ ਤੇ ਹੋ ਰਹੀਆਂ ਹੈ, ਪਰ ਇਸ ਦੇ ਵਿੱਚ ਕਾਂਗਰਸ ਦੀ ਪੋਲਿਟਿਕਸ ਔਰ ਕਾਂਗਰਸ ਦੀਆਂ ਗੱਲਾਂ ਬਾਤਾਂ ਜ਼ਿਆਦਾ ਡਿਸਕਸ ਹੋ ਰਹੀਆਂ ਨੇ। ਸੋ ਉਸ ਦੇ ਵਿੱਚ ਹੀ ਭੂਪੇਸ਼ ਬਘੇਲ ਹੋਣਾ ਨੇ ਕਿਹਾ ਕਿ 2027 ਦੀਆਂ ਚੋਣਾਂ ਜਿਹੜੀ ਪੰਜਾਬ ਕਾਂਗਰਸ ਹੈ ਉਹ CM Face ਤੋਂ ਬਿਨਾਂ ਜਿਹੜੀ ਹੈ ਲੜੇਗੀ। ਸੋ ਇਹਦੇ ਵਿੱਚ ਉਹਨਾਂ ਨੇ ਇੱਕ ਜਿਹੜੀ ਦਲੀਲ ਦਿੱਤੀ ਹੈ ਉਹ ਵੀ ਇੰਟਰਸਟਿੰਗ ਹੈ। ਉਹਨਾਂ ਨੇ ਕਿਹਾ ਹੈ ਕਿ ਕੈਪਟਨ ਅਮਰਿੰਦਰ ਸਿੰਘ ਨੂੰ ਛੱਡ ਲਈਏ ਤੇ ਜਾਂ ਫਿਰ ਇੱਕ ਵਾਰ ਚਰਨਜੀਤ ਸਿੰਘ ਚੰਨੀ 2022 ਦੇ ਵਿੱਚ, ਤੋ ਇਹ ਤੋਂ ਕਦੇ ਵੀ ਕਾਂਗਰਸ ਨੇ CM Face ਐਲਾਨ ਕੇ ਇਲੈਕਸ਼ਨ ਨਹੀਂ ਲੜਿਆ। ਕਾਂਗਰਸ ਹਮੇਸ਼ਾ ਕਲੈਕਟਿਵ ਲੀਡਰਸ਼ਿਪ ਦੇ ਅੰਡਰ ਇਲੈਕਸ਼ਨ ਲੜਦੀ ਹੈ ਔਰ ਇਸੇ ਤਰ੍ਹਾਂ 2027 ਦੇ ਵਿੱਚ ਪੰਜਾਬ ਦੀ ਜਿਹੜੀ ਕਾਂਗਰਸ ਦੀ ਕਲੈਕਟਿਵ ਲੀਡਰਸ਼ਿਪ ਹੈ ਉਹਦੇ ਵਿੱਚ ਜਿੱਥੇ ਮੰਚ ਤੇ ਪ੍ਰਤਾਪ ਸਿੰਘ ਬਾਜਵਾ ਬੈਠੇ ਸੀ, ਅਮਰਿੰਦਰ ਸਿੰਘ ਰਾਜਾ ਬੈਠੇ ਸੀ, ਸੁਖਜਿੰਦਰ ਸਿੰਘ ਰੰਧਾਵਾ ਬੈਠੇ ਸੀਗੇ, ਹੋਰ ਕਈ ਸੀਨੀਅਰ ਆਗੂ ਉੱਥੇ ਬੈਠੇ ਸੀਗੇ। ਉਹਨਾਂ ਵੱਲ ਇਸ਼ਾਰਾ ਕਰਕੇ ਉਹਨਾਂ ਨੇ ਕਿਹਾ ਕਿ ਕਲੈਕਟਿਵ ਲੀਡਰਸ਼ਿਪ ਦੇ ਅੰਡਰ ਇਹ ਚੋਣਾਂ ਲੜੀਆਂ ਜਾਣਗੀਆਂ ਔਰ ਪਾਰਟੀ ਦਾ ਜਿਹੜਾ ਮੁੱਖ ਮਕਸਦ ਹੈ ਉਹ ਕਿਸੇ ਇੰਡੀਵਿਜੂਅਲ ਨੂੰ ਜਿਤਾਉਣਾ ਨਹੀਂ, ਬਲਕਿ ਪਾਰਟੀ ਦੀ ਜਿੱਤ ਕਰਨਾ ਹੈ ਔਰ ਪਾਰਟੀ ਦੀ ਸਰਕਾਰ ਬਣਾਉਣਾ ਹੈ। ਸੋ ਇਸ ਦੇ ਵਿੱਚ ਹੁਣ ਸਪਸ਼ਟ ਹੋ ਗਿਆ ਹੈ ਕਿ ਪਾਰਟੀ ਜਿਹੜੀ ਹੈ ਉਹ ਬਿਨਾਂ CM face ਤੋਂ ਮੈਦਾਨ ਦੇ ਵਿੱਚ ਉਤਰੇਗੀ ਔਰ ਦੇਖਣਾ ਹੋਏਗਾ ਕਿ ਇਸ ਸਟ੍ਰੈਟਜੀ ਦਾ ਕਾਂਗਰਸ ਨੂੰ ਕਿੰਨਾ ਕੁ ਫਾਇਦਾ ਹੁੰਦਾ ਹੈ, ਕਿਉਂਕਿ ਹਰਿਆਣੇ ਦੇ ਵਿੱਚ ਅਸੀਂ ਦੇਖ ਚੁੱਕੇ ਹਾਂ ਕਿ ਉੱਥੇ ਭੁਪਿੰਦਰ ਸਿੰਘ ਹੁੱਡਾ ਹੁਣਾਂ ਨੂੰ ਬਣਾਇਆ ਗਿਆ ਸੀਗਾ, ਪਰ ਉੱਥੇ ਵੀ ਪਾਰਟੀ ਹਾਰ ਗਈ। ਤੇ ਇਸ ਗੱਲ ਨੂੰ ਹੁਣ ਜਿਹੜੀ ਪੂਰੀ ਲੀਡਰਸ਼ਿਪ ਹੈ ਉਹ ਕਿਵੇਂ ਲੈਂਦੀ ਹੈ, ਭਾਵੇਂ ਕਿ ਅਸੀਂ ਦੇਖਿਆ ਕਿ ਉੱਥੇ ਬਾਅਦ ਦੇ ਵਿੱਚ ਇਸ ਗੱਲ ਨੂੰ ਜਾਂ ਪਿਛਲੇ ਕਈ ਦਿਨਾਂ ਤੋਂ ਪ੍ਰਤਾਪ ਸਿੰਘ ਬਾਜਵਾ ਇਹ ਗੱਲ ਕਹਿ ਰਹੇ ਨੇ, ਅਮਰਿੰਦਰ ਸਿੰਘ ਰਾਜਾ ਵੜਿੰਗ ਇਹ ਗੱਲ ਕਹਿ ਰਹੇ ਨੇ ਕਿ ਦੇਖੋ ਜੀ, ਪੰਜਾਬ ਦੇ ਵਿੱਚ ਤਾਂ ਜਿਹੜੀ ਪਾਰਟੀ ਹੈ ਉਹ ਬਿਨਾਂ ਫੇਸ ਤੋਂ ਹੀ ਲੜੇਗੀ। ਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਕਹਿ ਚੁੱਕੇ ਨੇ, ਸੁਖਜਿੰਦਰ ਸਿੰਘ ਰੰਧਾਵਾ ਕਹਿ ਚੁੱਕੇ ਨੇ ਕਿ ਅਸੀਂ CM face ਦੀ ਰੇਸ ਦੇ ਵਿੱਚ ਨਹੀਂ ਹੈ। ਉਹੀ ਗੱਲ ਭੂਪੇਸ਼ ਬਘੇਲ ਨੇ ਰਿਪੀਟ ਕੀਤੀ ਹੈ। ਉਹਨਾਂ ਨੇ ਕਿਹਾ ਹੈ ਕਿ ਮੁੱਖ ਮੰਤਰੀ ਦੇ ਚਿਹਰੇ ਦਾ ਫੈਸਲਾ ਕਾਂਗਰਸ ਪ੍ਰਧਾਨ ਮੱਲਿਕਾਰਜੁਨ ਖੜਗੇ ਜਾਂ ਰਾਹੁਲ ਗਾਂਧੀ ਕਰਨਗੇ। ਸੋ ਇਹ ਕੋਈ ਸਟੇਟ ਪੱਧਰ ਤੇ ਨਹੀਂ ਹੋਣਾ ਚਾਹੀਦਾ। ਸੋ ਇਸ ਤਰ੍ਹਾਂ ਲੱਗਦਾ ਹੈ ਕਿ ਕਾਂਗਰਸ ਨੇ ਹੁਣ ਪੱਕਾ ਡਿਸਾਈਡ ਕਰ ਲਿਆ ਹੈ, ਕਿਉਂਕਿ ਜੇ ਭੂਪੇਸ਼ ਬਘੇਲ ਨੇ ਐਲਾਨ ਕਰ ਦਿੱਤਾ ਹੈ ਤੇ ਫਿਰ ਹੁਣ ਕਾਂਗਰਸ ਜਿਹੜੀ ਹੈ ਉਹ ਉਸੇ ਤਰ੍ਹਾਂ ਵਿਦਆਊਟ ਫੇਸ ਚੋਣਾਂ ਦੇ ਵਿੱਚ ਜਾਏਗੀ।
ਸਰ, ਕੀ ਲੱਗਦਾ ਹੈ ਕਿ ਜਿਵੇਂ ਆਪਾਂ ਪਹਿਲਾਂ ਵੀ ਦੇਖੀਏ ਤਾਂ ਕਾਂਗਰਸ ਨੂੰ ਕਈ ਵਾਰੀ ਇਹੋ ਜਿਹੇ ਡਿਸੀਜਨ ਭਾਰੀ ਪੈਂਦੇ ਰਹੇ ਨੇ, ਤੇ ਇਸ ਵਾਰ ਕੀ ਲੱਗਦਾ ਹੈ ਤੁਹਾਨੂੰ, ਕਿਉਂਕਿ ਆਪਾਂ ਪਿਛਲੇ ਸਮੇਂ ਤੋਂ ਕਾਫੀ ਦੇਖ ਰਹੇ ਹਾਂ ਕਿ ਜਿਹੜਾ CM ਚਿਹਰੇ ਨੂੰ ਲੈ ਕੇ ਕਾਂਗਰਸ ਵਿੱਚ ਕਾਫੀ ਹਲਚਲ ਮਚੀ ਹੋਈ ਹੈ, ਤੇ ਕੀ ਲੱਗਦਾ ਹੈ ਇਸ ਵਾਰ ਜਾਂ ਫਿਰ ਕਾਂਗਰਸ ਕਿਸੇ ਨੂੰ ਨਾਰਾਜ਼ ਨਹੀਂ ਕਰਨਾ ਚਾਹੁੰਦੀ ਇਸ ਲਈ ਇਸ ਤਰ੍ਹਾਂ ਹੈ, ਕੀ ਲੱਗਦਾ ਹੈ, ਕੀ ਹੋ ਸਕਦਾ?
ਬਿਲਕੁਲ, ਇਹ ਕਿਉਂਕਿ ਕਾਂਗਰਸ ਦੇ ਵਿੱਚ ਧੜੇਬੰਦੀ ਇੰਨੀ ਚੱਲ ਰਹੀ ਹੈ ਔਰ ਗਰੁੱਪ ਇੰਨੇ ਬਣੇ ਹੈ ਔਰ ਹਰੇਕ ਕੋਈ CM face ਜਿਹੜਾ ਹੈ ਬਣਨ ਦੀ ਕੋਸ਼ਿਸ਼ ਕਰ ਰਿਹਾ, ਚਾਹੇ ਪੰਜਾਬ ਵਿਧਾਨ ਸਭਾ ਦੇ ਰਾਹੀਂ ਪ੍ਰਤਾਪ ਸਿੰਘ ਬਾਜਵਾ ਹੋਣ, ਚਾਹੇ ਜ਼ਿਲ੍ਹਾ, ਚਾਹੇ ਸੂਬਾ ਪ੍ਰਧਾਨ ਹੋਣ ਦੇ ਨਾਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਹੋਣ, ਚਾਹੇ ਪਿਛਲੀ ਵਾਰ ਰੇਸ ਤੋਂ ਖੁੰਝ ਗਏ ਔਰ ਡਿਪਟੀ ਮੁੱਖ ਮੰਤਰੀ ਬਣੇ ਸੁਖਜਿੰਦਰ ਸਿੰਘ ਰੰਧਾਵਾ ਹੋਣ, ਚਾਹੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਹੋਣ। ਸੋ ਇਸ ਤਰ੍ਹਾਂ ਦੇ ਕਈ ਹੋਰ ਨਾਂ ਨੇ ਜਿਹੜੇ ਖੁਦ ਨੂੰ CM ਦੇ ਤੌਰ ਤੇ, CM ਚਿਹਰੇ ਦੇ ਤੌਰ ਤੇ ਪੇਸ਼ ਕਰਦੇ ਨੇ। ਤੇ ਇਹ ਗੱਲ ਤਾਂ ਔਨ ਰਿਕਾਰਡ ਅਮਰਿੰਦਰ ਸਿੰਘ ਰਾਜਾ ਵੜਿੰਗ ਕਹਿ ਚੁੱਕੇ ਨੇ ਕਿ ਜਿਹੜਾ ਬੰਦਾ ਆਪਣੇ ਆਪ ਨੂੰ ਖੁਦ ਨੂੰ CM ਐਲਾਨੇਗਾ ਉਹ ਨੁਕਸਾਨ 'ਚ ਰਹੇਗਾ, ਕਿਉਂਕਿ ਪਾਰਟੀ ਜਿਹੜੀ ਹੈ ਇਹ ਡਿਸੀਜਨ ਜਿਹੜਾ ਹੈ ਉਹ ਸੈਂਟਰ ਲੈਵਲ ਤੇ ਹੋਣਾ ਹੈ ਔਰ ਪਾਰਟੀ ਇਸ ਤਰ੍ਹਾਂ ਡਿਸੀਜਨ ਨਹੀਂ ਲੈਂਦੀ, ਪਾਰਟੀ ਦੀ ਹਾਈ ਕਮਾਂਡ ਡਿਸੀਜਨ ਲੈਂਦੀ ਹੈ। ਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਮੈਨੂੰ ਲੱਗਦਾ ਕਿ ਚਰਨਜੀਤ ਸਿੰਘ ਚੰਨੀ ਦੇ ਹਵਾਲੇ ਦੇ ਨਾਲ ਉਦੋਂ ਗੱਲ ਕਰ ਰਹੇ ਸੀਗੇ ਕਿ ਉਹਨਾਂ ਨੂੰ ਸ਼ਾਇਦ ਇੱਕ ਇੰਟਰਵਿਊ ਦੇ ਵਿੱਚ ਸਵਾਲ ਪੁੱਛਿਆ ਗਿਆ ਸੀ ਕਿ ਚਰਨਜੀਤ ਸਿੰਘ ਚੰਨੀ ਹੋਣੀ ਖੁਦ ਨੂੰ CM face ਦੇ ਤੌਰ ਤੇ ਪੇਸ਼ ਕਰਦੇ ਨੇ, ਤੇ ਅਮਰਿੰਦਰ ਸਿੰਘ ਨੇ ਕਿਹਾ ਕਿ ਇਹ ਠੀਕ ਹੈ ਗੱਲ ਕਿ ਉਹਨਾਂ ਦਾ ਰਾਈਟ ਬਣਦਾ, ਉਹ ਮੁੱਖ ਮੰਤਰੀ ਰਹੇ ਹੈ ਤੇ ਹਰ ਕੋਈ ਮੁੱਖ ਮੰਤਰੀ ਬਣਨਾ ਚਾਹੁੰਦਾ, ਹਰੇਕ ਜਿਹੜਾ ਪੋਲੀਟੀਸ਼ੀਅਨ ਆ ਉਹਦਾ ਰਾਈਟ ਹੁੰਦਾ ਹੈ, ਪਰ ਪਾਰਟੀ ਨੂੰ ਇੱਕ ਸਟ੍ਰੈਟਜੀ ਦੇ ਨਾਲ ਚੱਲਣਾ ਪੈਂਦਾ ਹੈ। ਇੱਕ ਵਾਰ ਮੇਰਾ ਖਿਆਲ ਇਹ 2007 ਦੇ ਇਲੈਕਸ਼ਨ ਦੀ ਗੱਲ ਹੈ, ਜਦੋਂ ਕੈਪਟਨ ਅਮਰਿੰਦਰ ਸਿੰਘ ਨੂੰ CM face ਨਹੀਂ ਐਲਾਨਿਆ ਗਿਆ ਸੀਗਾ ਤੇ ਬਿਲਕੁਲ ਲਾਸਟ ਮੌਕੇ ਤੇ ਐਲਾਨਿਆ ਗਿਆ ਤੇ ਫਿਰ ਪਾਰਟੀ ਹਾਰ ਗਈ। ਨਹੀਂ, ਮੇਰੇ ਖਿਆਲ 2012 ਦੇ ਇਲੈਕਸ਼ਨ ਦੇ ਵਿੱਚ ਸ਼ਾਇਦ ਬਿਲਕੁਲ ਲਾਸਟ ਦੇ ਵਿੱਚ ਐਲਾਨਿਆ ਗਿਆ ਸੀ। ਉਦੋਂ ਇਹ ਕਿਹਾ ਗਿਆ ਕਿ ਜੀ ਮੁੱਖ ਮੰਤਰੀ ਦਾ ਫੇਸ ਨਹੀਂ ਸੀਗਾ, ਇਸ ਕਰਕੇ ਜਿਹੜਾ ਹੈ ਉਹ ਕਾਂਗਰਸ ਨੂੰ ਹਾਰ ਹੋਈ। ਇਸੇ ਤਰ੍ਹਾਂ ਹਿਮਾਚਲ ਕਾਂਗਰਸ ਦੇ ਵੀ ਇੱਕ ਵਾਰ ਵੀਰਭੱਦਰ ਨੂੰ ਐਲਾਨਿਆ ਨਹੀਂ ਸੀਗਾ, ਉੱਥੇ ਕਾਂਗਰਸ ਹਾਰ ਗਈ ਤੇ ਅਗਲੀ ਵਾਰ ਜਦੋਂ ਵੀਰਭੱਦਰ ਨੂੰ ਫੇਸ ਐਲਾਨਿਆ ਤੇ ਕਾਂਗਰਸ ਜਿੱਤ ਗਈ। ਸੋ ਇਸ ਤਰ੍ਹਾਂ ਕੋਈ ਪੱਕਾ ਇਹਦਾ ਫਾਰਮੂਲਾ ਨਹੀਂ ਹੈ, ਪਰ ਹਾਂ ਇਹ ਜ਼ਰੂਰ ਹੈ ਕਿ ਪਾਰਟੀ ਇਹ ਆਸ ਕਰਦੀ ਹੈ ਕਿ ਜੇ ਇੱਕ ਵਾਰ ਕਿਸੇ ਨੂੰ ਇੱਕ ਨੂੰ CM Face ਐਲਾਨ ਦਿਓ ਤੇ ਫਿਰ ਜਿਹੜੀਆਂ ਪਾਰਟੀ ਜਿਹੜੇ ਦੂਜੇ ਕੰਪੀਟੀਟਰ ਹੁੰਦੇ ਆ ਪਾਰਟੀ ਦੇ ਵਿੱਚ, ਉਹ ਥੋੜ੍ਹਾ ਜਿਹਾ ਹੱਥ ਪਿੱਛੇ ਨੂੰ ਖਿੱਚਣ ਲੱਗ ਪੈਂਦੇ, ਕਿਉਂਕਿ ਸ਼ਾਇਦ ਉਹਨਾਂ ਨੂੰ ਵੀ ਜੇ ਇਹ CM ਬਣ ਗਿਆ ਤਾਂ ਖੂੰਜੇ ਲੱਗ ਜਾਣਗੇ। ਤੇ ਕਾਂਗਰਸ ਦੇ ਵਿੱਚ ਇੱਕ ਕਲਚਰ ਹੈ ਵੀ ਕਿ ਜਿਹੜੇ ਲੀਡਰ ਹੈ ਉਹ ਆਪ ਜਿੱਤਣ ਨੂੰ ਘੱਟ ਜ਼ੋਰ ਲਾਉਂਦੇ ਆ, ਆਪਣੇ ਸਾਥੀ ਨੂੰ ਹਰਾਉਣ ਨੂੰ ਵੱਧ ਜ਼ੋਰ ਲਗਾਉਂਦੇ ਨੇ। ਸੋ ਇਸ ਤਰ੍ਹਾਂ ਦੀ ਜਿਹੜੀ ਅਪਰੋਚ ਹੈ ਇਹਨੂੰ ਸ਼ਾਇਦ ਉਹ ਕਰਨ ਦੇ ਵਾਸਤੇ, ਇਹਨੂੰ ਮਤਲਬ ਰੋਕਣ ਦੇ ਵਾਸਤੇ ਜਾਂ ਇਸ ਵਰਤਾਰੇ ਨੂੰ ਸਨੱਬ ਕਰਨ ਦੇ ਵਾਸਤੇ ਪਾਰਟੀ ਇਹ ਸਟ੍ਰੈਟਜੀ ਬਣਾਉਂਦੀ ਹੈ ਕਿ ਲੀਡਰਸ਼ਿਪ ਜਿਹੜੀ ਹੈ ਉਹ ਬਣਾ ਕੇ ਰੱਖੋ, ਕਲੈਕਟਿਵ ਲੀਡਰਸ਼ਿਪ ਦਾ ਨਾਅਰਾ ਦਿਓ ਔਰ ਲੜ ਕੇ ਜਿਹੜੀ ਹੈ ਮਿਲ ਕੇ ਚੋਣ ਲੜੋ, ਔਰ ਜਦੋਂ ਪਾਰਟੀ ਜਿੱਤ ਜਾਂਦੀ ਹੈ ਤੇ ਫਿਰ ਤੁਸੀਂ ਜਿਹੜਾ CM Face ਜਿਹਨੂੰ ਬਣਾਉਣਾ ਹੈ ਉਹ ਬਣਾ ਸਕਦੇ ਹੋ। ਸੋ ਇਹਦੇ 'ਚ ਮਤਲਬ ਕੋਈ ਵੈਸੇ ਕੋਈ ਵੱਡਾ ਮਤਲਬ ਫਾਰਮੂਲਾ ਨਹੀਂ ਹੈ ਕਿ ਇੱਧਰ ਉੱਧਰ ਵਾਲੀ ਗੱਲ ਤਾਂ ਨਹੀਂ ਹੈ। ਵੈਸੇ ਵੀ ਆਪਾਂ ਦੇਖਿਆ ਸੀਗਾ ਕਿ ਪਿਛਲੇ ਦਿਨਾਂ 'ਚ ਆਪਾਂ ਕਹਿ ਰਹੇ ਸੀਗੇ ਕਿ ਹੁਣ ਇਹ ਇਸ ਜਿਹੜੀ ਇਹ ਖਬਰਾਂ ਆ ਰਹੀਆਂ ਉਹਦੇ ਵਿੱਚ ਇਹ ਗੱਲ ਕਹੀ ਗਈ ਹੈ ਕਿ ਜਿਹੜੀਆਂ ਗੁਰਦਾਸਪੁਰ ਦੇ ਵਿੱਚ ਜਿਵੇਂ ਰੈਲੀਆਂ ਹੋਈਆਂ ਉਹਦੇ 'ਚ ਪ੍ਰਗਟ ਸਿੰਘ ਔਰ ਵਿਜੇਂਦਰ ਸਿੰਗਲਾ ਨੂੰ ਖਾਸ ਤੌਰ 'ਤੇ ਬੁਲਾਇਆ ਗਿਆ
ਜੀ।
ਹੁਣ ਇਹ ਜਿਹੜੀਆਂ ਪਿਛਲੇ ਦਿਨਾਂ ਤੋਂ ਰਿਪੋਰਟਾਂ ਆ ਰਹੀਆਂ ਸੀਗੀਆਂ ਕਿ ਪ੍ਰਗਟ ਸਿੰਘ, ਵਿਜੇਂਦਰ ਸਿੰਗਲਾ ਔਰ ਚਰਨਜੀਤ ਸਿੰਘ ਚੰਨੀ, ਇਹ ਤਿੰਨ ਜਿਹੜੇ ਹੈ ਵੱਡੀਆਂ ਜ਼ਿੰਮੇਵਾਰੀਆਂ ਇਹਨਾਂ ਨੂੰ ਦਿੱਤੀਆਂ ਜਾ ਸਕਦੀਆਂ ਤੇ ਹੁਣ ਚਰਨਜੀਤ ਸਿੰਘ ਚੰਨੀ ਨੂੰ ਕਿਹਾ ਜਾ ਰਿਹਾ ਸੀਗਾ ਕਿ ਉਹਨਾਂ ਨੂੰ ਕੰਪੇਨ ਕਮੇਟੀ ਦਾ ਇੰਚਾਰਜ ਬਣਾਇਆ ਜਾ ਸਕਦਾ ਹੈ ਤੇ ਪ੍ਰਗਟ ਸਿੰਘ LOP ਹੋ ਸਕਦੇ ਹੈ, ਵਿਜੇਂਦਰ ਸਿੰਗਲਾ ਪ੍ਰਧਾਨ ਹੋ ਸਕਦੇ ਹੈ।
ਜੀ।
ਇਹਦੇ ਨਾਲ ਜੱਟ, ਦਲਿਤ ਜਿਹੜਾ ਔਰ ਹਿੰਦੂ ਦਾ ਇੱਕ ਕੰਬੀਨੇਸ਼ਨ ਬਣਾਉਣ ਦੀ ਕੋਸ਼ਿਸ਼ ਜਿਹੜੀ ਹੈ ਉਹ ਹੋ ਰਹੀ ਹੈ। ਸੋ ਇਸ ਤਰ੍ਹਾਂ ਦੀਆਂ ਕਾਫੀ ਸਾਰੀਆਂ ਗੱਲਾਂ ਨੇ। ਹੁਣ ਉਹਦੇ 'ਚ ਪ੍ਰਤਾਪ ਸਿੰਘ ਬਾਜਵਾ ਨੂੰ ਕਿਵੇਂ ਐਡਜਸਟ ਕੀਤਾ ਜਾਂਦਾ, ਕਿੱਥੇ ਐਡਜਸਟ ਕੀਤਾ ਜਾਂਦਾ, ਉਹ ਹੁਣ ਦੇਖਣ ਵਾਲੀ ਗੱਲ ਹੋਏਗੀ। ਕਿਉਂਕਿ ਆਮ ਤੌਰ ਤੇ ਕਾਂਗਰਸ ਦਾ ਵੀ ਇਹ ਕਲਚਰ ਆਮ ਤੌਰ ਤੇ ਰਿਹਾ ਕਿ ਜਿਹੜਾ ਪ੍ਰਧਾਨ ਹੁੰਦਾ ਉਹਨੂੰ ਹੀ ਮੁੱਖ ਮੰਤਰੀ ਬਣਾ ਦਿੱਤਾ ਜਾਂਦਾ ਜਾਂ ਮੁੱਖ ਮੰਤਰੀ ਦਾ ਚਿਹਰੇ ਦੇ ਤੌਰ ਤੇ ਪੇਸ਼ ਕਰ ਦਿੱਤਾ ਜਾਂਦਾ। ਪਰ ਹੁਣ ਇੱਥੇ ਕੀ ਹੋਏਗਾ ਕਿ ਪ੍ਰਧਾਨ ਸਾਹਿਬ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਜਾਂ ਬਦਲ ਜਾਂਦਾ ਪ੍ਰਧਾਨ, ਤਾਂ ਫਿਰ ਕੰਪੇਨ ਕਮੇਟੀ ਵਾਲਾ ਜਿਹੜਾ ਮੁਖੀ ਹੁੰਦਾ ਉਹ ਲੀਡ ਕਰਦਾ। ਸੋ ਇਹ ਸਾਰੀਆਂ ਗੱਲਾਂ ਹੁਣ ਦੇਖਣ ਵਾਲੀਆਂ ਹੋਣਗੀਆਂ। ਪਰ ਮੈਨੂੰ ਲੱਗਦਾ ਕਿ ਜਿਸ ਤਰ੍ਹਾਂ ਦੀ ਕਾਂਗਰਸ ਦੀ ਹੁਣ ਧੜੇਬੰਦੀ ਚੱਲ ਰਹੀ ਹੈ, ਜਿਸ ਤਰ੍ਹਾਂ ਦੀ ਅਪਰੋਚ ਚੱਲ ਰਹੀ ਹੈ, ਉਹਦੇ 'ਚ ਕਾਂਗਰਸ ਇਹ ਸਹੀ ਡਾਇਰੈਕਸ਼ਨ ਦੀ ਇੱਕ ਅਪਰੋਚ ਹੈ ਕਿ ਤੁਸੀਂ ਫੇਸ ਨਾ ਐਲਾਨੋ, ਲੜ ਕੇ ਮਿਲ ਕੇ ਲੜੋ ਔਰ ਕਹੋ ਕਿ ਭਾਈ ਮਿਲ ਕੇ ਲੜੋ, ਦੇਖਦੇ ਹਾਂ ਕਿਹੜਾ ਕਿੰਨਾ ਜ਼ੋਰ ਨਾਲ ਆਉਂਦਾ ਹੈ ਤੇ ਫਿਰ ਉਹਦੇ ਹਿਸਾਬ ਨਾਲ CM face ਬਣੇਗਾ। ਜੀ।
ਸੋ ਸਰ, ਦੇਖਦੇ ਹਾਂ ਕਿ ਇਸ ਵਾਰ ਜਿਹੜਾ ਕਾਂਗਰਸ ਦਾ ਇਹ ਡਿਸੀਜਨ ਹੈ ਉਹਨਾਂ ਲਈ ਕਿਹੋ ਜਿਹੇ ਫਾਇਦੇ ਜਾਂ ਕਿਹੋ ਜਿਹੇ ਨੁਕਸਾਨ ਲੈ ਕੇ ਆਉਂਦਾ। ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜਾਣਕਾਰੀ ਲਈ।
ਸ਼ੁਕਰੀਆ ਜੀ।